ਹਲਕਾ ਰਾਜਪੁਰਾ ਵਿਖੇ 11 ਅਪ੍ਰੈਲ 2025 ਦਿਨ ਸ਼ੁੱਕਰਵਾਰ ਨੂੰ ਜੈ ਭੀਮ ਮੰਚ ਤੇ ਭਾਰਤੀ ਮਜ਼ਦੂਰ ਸੰਘ ਵੱਲੋਂ ਇੱਕ ਬਾਈਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਅੰਬੇਦਕਰ ਪ੍ਰੇਮੀਆਂ ਵੱਲੋਂ ਸ਼ਿਰਕਤ ਕੀਤੀ ਗਈ। ਇਹ ਬਾਈਕ ਰੈਲੀ ਨਗਰ ਕੌਂਸਲ ਰਾਜਪੁਰਾ ਤੋਂ ਸ਼ੁਰੂ ਹੋ ਕੇ ਰਾਜਪੁਰਾ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਅੰਬੇਦਕਰ ਚੌਂਕ ਤੇ ਸਮਾਪਤ ਹੋਈ। ਇਸ ਬਾਈਕ ਰੈਲੀ ਦਾ ਮੁੱਖ ਆਕਰਸ਼ਣ ਬਾਬਾ ਸਾਹਿਬ ਦੇ ਭਜਨ ਅਤੇ ਉਹਨਾਂ ਦੀਆਂ ਫੋਟੋ ਤੇ ਲੱਗੇ ਝੰਡੇ ਸੀ।
ਅੱਜ ਸਾਡੇ ਦੇਸ਼ ਦੀ ਬਹੁਤ ਹੀ ਮਹਾਨ ਸ਼ਖਸੀਅਤ ਬਾਬਾ ਭੀਮ ਰਾਵ ਅੰਬੇਡਕਰ ਜੀ ਦੇ ਜਯੰਤੀ ਦੇ ਮੌਕੇ ਦੇ ਉੱਤੇ ਜਿਹੜਾ ਅੱਜ ਸਾਡੇ ਸਾਥੀਆਂ ਵੱਲੋਂ ਇਹ ਬਾਈਕ ਰੈਲੀ ਦਾ ਜੋ ਇੱਥੇ ਆਯੋਜਨ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਕਿਉਂਕਿ ਜਿਨ੍ਹਾਂ ਮਹਾਂਪੁਰਸ਼ਾਂ ਕਰਕੇ ਅੱਜ ਦਲਿਤਾਂ ਨੂੰ, ਕੁਚਲੇ ਹੋਏ ਲੋਕਾਂ ਨੂੰ ਅਧਿਕਾਰ ਮਿਲੇ ਹਨ, ਬਰਾਬਰੀ ਦੇ ਅਧਿਕਾਰ ਮਿਲੇ ਹਨ, ਉਹਨਾਂ ਨੇ ਬਹੁਤ ਵੱਡੀ ਸੋਚ ਰੱਖੀ। ਕਿਉਂਕਿ ਇੰਨੇ ਸਾਲਾਂ ਬਾਅਦ ਅਸੀਂ ਦੇਖਦੇ ਹਾਂ ਕਿ ਹਾਲੇ ਵੀ ਕੁਝ ਪ੍ਰਾਪਤੀਆਂ ਕਰਨੀਆਂ ਬਾਕੀ ਹਨ। ਸਾਡੇ ਸੁਖਵਿੰਦਰ ਸੁੱਖੀ ਜੀ ਹਮੇਸ਼ਾ ਹੀ ਵੱਧ ਚੜ੍ਹ ਕੇ ਜਿਹੜਾ ਹੈ ਸਮਾਜ ਦੇ ਕੰਮਾਂ ਦੇ ਵਿੱਚ ਇਹ ਆਪਣਾ ਹਿੱਸਾ ਲੈਂਦੇ ਹਨ। ਔਰ ਮੈਂ ਸਮਝਦਾ ਕਿ ਆਹ ਜਿਹੜੀ ਬਾਈਕ ਰੈਲੀ ਹੈਗੀ, ਜਦੋਂ ਜਦੋਂ ਜਿੱਥੇ ਤੋਂ ਲੰਘੇਗੀ ਹੈ, ਕੁਦਰਤੀ ਤੌਰ ਦੇ ਉੱਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਇਹ ਰੈਲੀ ਕਿਸ ਵਾਸਤੇ ਕੱਢੀ ਜਾਂਦੀ ਹੈ। ਜਦੋਂ ਕੁਐਸਚਨ ਆਉਂਦਾ ਤਾਂ ਫਿਰ ਉਹਦਾ ਜਵਾਬ ਵੀ ਹੁੰਦਾ ਕਿ ਆਪਣੇ ਵੱਡੇ ਵਡੇਰਿਆਂ ਨੂੰ, ਜਿਹੜੀ ਹੈਗੀ ਆ ਇੱਕ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਇੱਕ ਯਾਦ ਕਰਨ ਵਾਸਤੇ, ਤਾਂ ਕਿ ਉਹਨਾਂ ਦੇ ਬਾਰੇ ਜੋ ਉਹਨਾਂ ਨੇ ਉਪਲਬਧੀਆਂ ਕੀਤੀਆਂ, ਦੇਸ਼ ਨੂੰ ਰਸਤਾ ਦਿਖਾਇਆ, ਸੰਵਿਧਾਨ ਦੀ ਰਚਨਾ ਕੀਤੀ ਔਰ ਅੱਜ ਵੀ ਜਿਹੜਾ ਹੈ ਪੂਰਾ ਦੇਸ਼ ਉਸ ਸੰਵਿਧਾਨ ਦੇ ਮੁਤਾਬਿਕ ਚੱਲ ਰਿਹਾ। ਤਾਂ ਇਹ ਜਿਹੜੀ ਹੈਗੀ ਆ ਲੋਕਾਂ ਨੂੰ ਇੱਕ ਜਾਣਕਾਰੀ ਮਿਲਦੀ ਹੈ, ਇੱਕ ਪਹਿਚਾਣ ਮਿਲਦੀ ਹੈ ਔਰ ਐਸੇ ਨੌਜਵਾਨ ਅੱਗੇ ਵੱਧ ਚੜ੍ਹ ਕੇ ਇਹੋ ਜਿਹਾ ਕੰਮ ਕਰਦੇ ਰਹਿਣ ਕਿ ਸਾਡਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ। ਜੈ ਭੀਮ, ਜੈ ਭਾਰਤ।
ਰੂਬੀ ਜੀ, ਕੀ ਕਹਿਣਾ ਚਾਹੋਗੇ? ਵਿਸ਼ੇਸ਼ ਤੌਰ ਤੇ ਤੁਸੀਂ ਪਹੁੰਚੇ ਹੋ ਅੱਜ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸੁੱਖੀ ਜੀ ਨੇ ਜੋ ਡਾਕਟਰ ਭੀਮ ਰਾਓ ਜੀ ਅੰਬੇਦਕਰ, ਉਹਨਾਂ ਦੀ ਜਿਹੜੀ 134ਵੀਂ ਜਯੰਤੀ ਦੇ ਉੱਤੇ ਅੱਜ ਮੋਟਰਸਾਈਕਲ ਰੈਲੀ ਕੱਢੀ ਹੈ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਜਿਹੜਾ ਉਪਰਾਲਾ ਇਹ ਕਰ ਰਹੇ ਹੈ, ਕਿਉਂਕਿ ਸੰਵਿਧਾਨ ਦੇ ਰਚਨਾਤਮਕ ਤਾਂ ਹੈ ਹੀ ਸੀ, ਉਹਦੇ ਨਾਲ ਨਾਲ ਹਰ ਵਰਗ ਵਾਸਤੇ ਡਾਕਟਰ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕੰਮ ਕੀਤਾ। ਦੇਸ਼ ਦਾ ਸੰਵਿਧਾਨ ਜੋ ਅੱਜ ਵੀ ਚੱਲ ਰਿਹਾ ਹੈ, ਮੈਂ ਸਮਝਦਾ ਖਾਸ ਕਰਕੇ ਪਛੜੇ ਵਰਗ ਨੂੰ, ਦਲਿਤ ਵਰਗ ਨੂੰ ਉਹਨਾਂ ਨੇ ਜਿਹੜਾ ਰਾਈਟ ਦਵਾਇਆ, ਉਹਨਾਂ ਦੇ ਜਿਹੜੇ ਕਾਨੂੰਨ ਜਿਹੜੇ ਬਣਾਏ।
ਜ਼ਰੂਰ ਪੁੱਛ ਲਿਓ।
ਕਰੋ।
ਹਾਂ, ਬਸ ਬਸ।
ਕਿਉਂਕਿ ਜੇ ਅੱਜ ਬਾਈਕ ਰੈਲੀ ਕੱਢੀ ਜਾ ਰਹੀ ਹੈ, ਕਿਸ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਹੈ?
ਜਿਹੜੀ ਬਾਈਕ ਰੈਲੀ।
ਦੇਖੋ, ਬਾਬਾ ਸਾਹਿਬ ਅੰਬੇਦਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਹੈ, ਉਹ 14 ਤਰੀਕ ਨੂੰ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਸਾਡੀ ਵੀ ਅਲੱਗ-ਅਲੱਗ ਜਥੇਬੰਦੀਆਂ ਜਿਹੜੀ 14 ਤਰੀਕ ਨੂੰ ਪ੍ਰੋਗਰਾਮ ਕਰ ਰਹੀਆਂ, ਉਸ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਅੱਜ ਦਾ ਉਪਰਾਲਾ ਅੱਜ ਅਸੀਂ 11 ਤਰੀਕ ਨੂੰ ਮਨਾ ਲਿਆ ਸੀਗਾ ਤੇ ਅੱਜ ਅਸੀਂ ਜਿਹੜਾ ਬਾਬਾ ਸਾਹਿਬ ਸਮਰਪਿਤ ਬਾਈਕ ਰੈਲੀ ਕੱਢ ਰਹੇ ਹਾਂ ਜੀ।
ਸੁੱਖੀ ਜੀ, ਇੱਕ ਜਿਹੜੇ ਪੰਨੂ ਵਰਗੇ ਸ਼ਰਾਰਤੀ ਬੰਦੇ ਜਿਹੜੇ ਉਹ ਬਾਹਰੋਂ ਬੈਠ ਕੇ ਮਤਲਬ ਸਮਾਨ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਜਿਵੇਂ ਉਹਨੇ ਹੁਣ ਕਿਹਾ ਕਿ 14 ਤਰੀਕ ਨੂੰ ਜਿਹੜਾ ਹੈ ਮੂਰਤੀ ਜਿਹੜਾ ਤੋੜ ਕੇ ਲਿਆਏਗਾ, ਉਹਨੂੰ 10 ਲੱਖ ਰੁਪਏ ਦਿੱਤਾ ਜਾਏਗਾ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਨੂ ਦਾ ਇੱਕ ਕੁੱਤਾ ਹੈ ਜਿਹਦਾ ਕੰਮ ਸ਼ੁਰੂ ਤੋਂ ਭੌਂਕਣਾ ਹੀ ਹੈ। ਇਹੋ ਜਿਹੇ ਕੁੱਤਾ ਸਿਰਫ ਇੱਕ ਲਾਈਮਲਾਈਟ ਲੈਣ ਲਈ। ਅੱਜ ਉਹਨੂੰ ਇਹ ਗੱਲ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਹੈ, ਅਗਰ ਉਹਨਾਂ ਤੇ ਕੋਈ ਟਿੱਪਣੀ ਕਰ ਦਿੰਦੇ ਆ ਤੇ ਕਰੋੜਾਂ ਦੇ ਰੂਪ ਵਿੱਚ ਜਿਹੜੀ ਉਹਦੀ ਪੋਸਟਾਂ ਸ਼ੇਅਰ ਹੁੰਦੀਆਂ ਤੇ ਉਸ ਨੂੰ ਇੱਕ ਲਾਈਮਲਾਈਟ ਮਿਲਦੀ ਹੈ। ਇਸ ਨੇ ਬੰਦੇ ਨੇ ਸਿਰਫ ਤੇ ਸਿਰਫ ਜਿਹੜੀ ਇੱਥੇ ਦੀ ਏਜੰਸੀਆਂ ਉਹਦਾ ਅੱਜ ਜਿਹੜਾ ਆ ਕਠਪੁਤਲੀ ਬਣਿਆ ਹੋਇਆ, ਕਿਉਂਕਿ ਪਿੱਛੇ ਦੋ ਜਿਹੜੇ ਦੇਖੋ ਉੱਥੇ ਖਾਲਿਸਤਾਨੀ ਮਾਰ ਦਿੱਤੇ ਗਏ ਸੀਗੇ ਤੇ ਇਹ ਜਿਹੜਾ ਆ ਏਜੰਸੀਆਂ ਦੇ ਘੁੱਟਨੇ ਟੇਕ ਗਿਆ ਆ ਤੇ ਇਹ ਏਜੰਸੀਆਂ ਨੂੰ ਕਹਿ ਰਿਹਾ ਕਿ ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ, ਤੇ ਏਜੰਸੀਆਂ ਦੀ ਕਿਆ ਸ਼ੁਰੂ ਤੋਂ ਤੁਸੀਂ ਵੀ ਦੇਖ ਰਹੇ ਹੋ 15-20 ਸਾਲ ਤੋਂ ਇੱਕ ਹੀ ਮਨਸ਼ਾ ਹੈ ਕਿ ਪੰਜਾਬ ਨੂੰ ਅਸਥਿਰ ਕਰਿਆ ਜਾਏ, ਮਗਰ ਇਸ ਵਰਗੇ ਕੁੱਤੇ ਦੇ ਕਹਿਣ ਤੇ ਕੁਝ ਨਹੀਂ ਹੋਏਗਾ। ਇੱਥੇ ਜਿਹੜਾ ਭਾਈਚਾਰਕ ਸਾਂਝ ਹੈ ਦਲਿਤਾਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਕ੍ਰਿਸਚਨਾਂ ਦੀ, ਉਹ ਜਿਵੇਂ ਪਹਿਲਾਂ ਬਰਕਰਾਰ ਸੀਗੀ। ਤੁਸੀਂ ਦੇਖੋ ਕਿਸਾਨੀ ਅੰਦੋਲਨ 'ਚ ਕਿਵੇਂ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। ਇਸ ਵਰਗੇ ਜਿਹੜੇ ਕੁੱਤਿਆਂ ਦੇ ਕਹਿਣ ਤੋਂ ਕੁਝ ਨਹੀਂ ਹੋਣਾ। ਤੇ ਅਗਰ ਇਹਦੇ 'ਚ ਹਿੰਮਤ ਹੈ ਕਿ ਦੂਜੇ ਮਾਂ ਦੇ ਧੀ ਨੂੰ ਪੁੱਤਾਂ ਨੂੰ ਕਾਹਨੂੰ ਇਹ ਚੱਕਰਾਂ 'ਚ ਪਾ ਰਿਹਾ, ਇਹਦੇ 'ਚ ਹਿੰਮਤ ਹੈ ਆ ਜਾਏ ਪੰਜਾਬ 'ਚ ਤੇ ਆ ਕੇ ਦੇਖ ਲੈ, ਬੇਅਦਬੀ ਕਰਕੇ ਲੁਕ ਛਿਪ ਕੇ ਜਿਹੜੇ ਆ ਉਹ ਚੂਹੇ ਕੰਮ ਕਰਦੇ ਆ ਤੇ ਉਹ ਚੂਹਾ ਹੈ ਜਿਹੜਾ ਇੱਕ ਬਿਆਨ ਦੇ ਕੇ ਦੁਬਾਰਾ ਆਪਣੀ ਖੁੱਡ 'ਚ ਲੁਕ ਜਾਂਦਾ।
ਪਹਿਲਾਂ ਵੀ ਆਪਣੇ ਜਿਹੜੇ ਬੇਅਦਬੀਆਂ ਹੋਈਆਂ, ਉਹਦੇ ਵੀ ਕੋਈ ਸਿੱਟਾ ਨਹੀਂ ਨਿਕਲਿਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਥੇ ਦਾ ਪ੍ਰਸ਼ਾਸਨ ਜਿਹੜਾ ਆ ਉਹ ਬਿਲਕੁਲ ਸਿਫਰ ਹੈ। ਮੈਂ ਦੁਬਾਰਾ ਇਹ ਗੱਲ ਕਹਿ ਰਿਹਾ, ਇੱਥੇ ਦਾ ਪ੍ਰਸ਼ਾਸਨ ਬਿਲਕੁਲ ਸਿਫਰ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ 4 ਮਹੀਨਿਆਂ ਦੇ ਵਿੱਚ 2 ਵਾਰ ਐਸਡੀਐਮ ਸਾਹਿਬ ਨੂੰ ਖੁਦ ਲਿਖ ਕੇ ਲੈਟਰ ਦਿੱਤੀ ਹੈ ਕਿ ਇੱਥੇ ਜਿਹੜੇ ਕੈਮਰੇ ਹੈ ਬਿਲਕੁਲ ਠੀਕ ਤਰੀਕੇ ਨਾਲ ਚੱਲ ਨਹੀਂ ਰਹੇ ਤੇ ਇੱਥੇ ਕੋਈ ਘਟਨਾ ਦੁਬਾਰਾ ਵੀ ਹੋ ਸਕਦੀ ਹੈ, ਤੇ ਪਰ ਉਹਨਾਂ ਦੇ ਜਿਹੜੀ ਹੈ ਬਿਲਕੁਲ ਵੀ ਕੰਨ ਤੇ ਜੂੰ ਨਹੀਂ ਰੇਂਗ ਰਹੀ। ਕਿਸੇ ਅਫਸਰ ਵੱਲੋਂ ਸਾਨੂੰ ਬਿਲਕੁਲ ਬੁਲਾਇਆ ਨਹੀਂ ਗਿਆ, ਸਾਨੂੰ ਕੋਈ ਜਿਹੜੀ ਸੰਤੁਸ਼ਟੀ ਨਹੀਂ ਦਵਾਈ ਗਈ ਕਿ ਇੱਥੇ ਕੈਮਰੇ ਚੱਲ ਰਹੇ ਆ, ਨਹੀਂ ਚੱਲ ਰਹੇ। ਤੇ ਇਹ ਜਿਹੜੇ ਹੈ ਇਹ ਚਾਹੁੰਦੇ ਆ ਅਸਲ 'ਚ ਰਾਜਪੁਰੇ ਵਿੱਚ ਦਲਿਤ ਸਮਾਜ ਆਪਣੀ ਤਾਕਤ ਦਿਖਾਵੇ, ਜਿਸ ਤਾਕਤ ਦੇਖ ਕੇ ਫਿਰ।